ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਜੀ। ਬਹੁਤ ਵਧੀਆ ਆਪਣੇ ਵੱਲੋਂ ਮੋਟਰ ਬਾਈਕ ਲਾਂਚ ਕੀਤੀ ਗਈ ਹੈ ਜੀ। ਤੇ ਸਰ, ਆਪ ਜੀ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਅੱਜ ਜਿਹੜੀ ਆਪਣੇ ਵੱਲੋਂ ਬਾਈਕ ਲਾਂਚ ਕੀਤੀ ਗਈ।
Most welcome, most welcome.
Thank you sir.
ਇਹ 450 ਸੀ.ਸੀ. ਦੇ ਵਿੱਚ ਪਹਿਲਾ ਮੋਟਰਸਾਈਕਲ ਲਾਂਚ ਹੋਇਆ, ਕਿਉਂਕਿ ਪਹਿਲਾਂ ਸਾਡੇ ਜਿਹੜੇ ਮੋਟਰਸਾਈਕਲ ਆਉਂਦੇ ਸੀ, ਉਹ 350 ਸੀ.ਸੀ. ਤੇ 650 ਸੀ.ਸੀ. ਉਹਦੇ ਵਿੱਚ ਸੀਗੇ, ਦੋਨੋਂ ਅਸੀਂ ਕਵਰ ਕਰਦੇ ਸੀਗੇ, ਤਾਂ ਕਿ ਸਾਰੀ ਐਂਟਾਇਰ ਰੇਂਜ ਕਵਰ ਹੋਵੇ। ਔਰ ਇਹ ਆਫ ਰਾਈਡ ਮੋਟਰਸਾਈਕਲਿੰਗ ਵਾਸਤੇ ਸਭ ਤੋਂ ਬੈਸਟ ਮੋਟਰਸਾਈਕਲ, ਸਭ ਤੋਂ ਰੀਜ਼ਨੇਬਲ ਪ੍ਰਾਈਸ ਤੇ, ਔਰ ਰਾਈਡਿੰਗ ਦੇ ਵਿੱਚ ਇੰਨਾ ਕੰਫਰਟੇਬਲ, ਸੀਟਿੰਗ ਕੰਫਰਟੇਬਲ, ਔਰ ਚਾਹੇ ਜਿੰਨੀ ਮਰਜ਼ੀ ਰਫ ਰੋਡ ਤੇ ਤੁਸੀਂ ਪੱਥਰਾਂ ਦੇ ਵਿੱਚ ਕਿਤੇ ਵੀ ਸੜਕ ਹੈਗੀ ਆ, ਨਹੀਂ ਹੈਗੀ ਆ, ਉੱਥੇ ਚਲਾਉਣ ਵਾਸਤੇ ਇਹਦੇ ਬਰਾਬਰ ਦਾ ਇਸ ਵੇਲੇ ਤੱਕ ਹਿੰਦੁਸਤਾਨ ਦੇ ਵਿੱਚ ਕੋਈ ਮੋਟਰਸਾਈਕਲ ਨਹੀਂ ਬਣਿਆ।
ਹਾਂਜੀ ਸਰ, ਹੋਰ ਕੀ ਜਾਣਕਾਰੀ ਆਪਾਂ ਸ਼ੇਅਰ ਕਰਨਾ ਚਾਹੁੰਦੇ ਹਾਂ ਜੀ ਇਸ ਬਾਈਕ ਦੇ ਬਾਰੇ?
ਇਸ ਪ੍ਰਾਈਸ ਦੇ ਵਿੱਚ, ਸੈਕੰਡਲੀ, ਇਸ ਪ੍ਰਾਈਸ ਦੇ ਵਿੱਚ 2,49,000, 39,000, 2,39,000 ਤੋਂ ਲੈ ਕੇ 2,50,000 ਰੁਪਏ ਤੱਕ ਤਕਰੀਬਨ ਮੋਟਰਸਾਈਕਲ ਪ੍ਰਾਈਸ ਦੇ ਵਿੱਚ ਜਿਹੜੀ ਇਹ ਸਾਡੀ ਮੋਟਰਸਾਈਕਲ ਜਿਹੜੀ ਹੈਗੀ ਨਾ ROYAL ENFIELD, ਇਹਨਾਂ ਨੇ ਜਿੰਨੇ ਵੀ ਦੋ ਤਿੰਨ ਚਾਰ ਮਾਡਲ, ਦੋ ਤਿੰਨ ਪਹਿਲਾਂ ਮਾਡਲ ਕੱਢੇ ਨੇ, ਇੱਕ ਹੰਟਰ ਕੱਢਿਆ, ਇੱਕ ਸ਼ਾਟਗਨ ਕੱਢਿਆ, ਇੱਕ ਸੁਪਰ ਮੀਟਿਓਰ ਕੱਢਿਆ, ਹੁਣ ਇਹ ਆਪਣਾ ਫਿਰ ਇੱਕ ਸਕਰੈਮ ਕੱਢਿਆ, ਹੁਣ ਇਹ ਕੱਢਿਆ ਗੁਰੀਲਾ ਮੋਟਰਸਾਈਕਲ। ਇਹ ਸਭ ਤੋਂ ਟੌਪ ਮੋਟਰਸਾਈਕਲ ਮੇਰੇ ਖਿਆਲ 'ਚ ਮੋਟਰਸਾਈਕਲ ਆ ਔਰ ਇੱਕ ਐਸਪੀਰੇਸ਼ਨਲ ਮੋਟਰਸਾਈਕਲ ਆ ਕਿ ਹਰੇਕ ਬੰਦੇ ਦਾ, ਹਰੇਕ ਯੰਗ ਜਨਰੇਸ਼ਨ ਦਾ। ਅੱਗੇ ਕੋਈ ਜ਼ਮਾਨਾ ਹੁੰਦਾ ਸੀ, ਇਹਨੂੰ ਪੇਂਡੂਆਂ ਦਾ ਮੋਟਰਸਾਈਕਲ ਸਮਝਿਆ ਜਾਂਦਾ ਸੀ। ਹੁਣ ਜਿੰਨੇ ਵੀ 18 ਸਾਲ ਤੋਂ ਲੈ ਕੇ, ਜਿਨ੍ਹਾਂ ਨੇ ਹਾਲੇ ਤੱਕ ਸ਼ਾਇਦ ਸਕੂਲ ਵੀ ਪਾਸ ਨਹੀਂ ਕੀਤਾ ਹੋਇਆ ਹੁੰਦਾ, 18 ਸਾਲ ਤੋਂ ਲੈ ਕੇ 25 ਸਾਲ ਦੇ ਮੁੰਡਿਆਂ ਤੱਕ ਇੱਕ ਐਸਪੀਰੇਸ਼ਨਲ ਬਾਈਕ ਬਣਿਆ ਹੋਇਆ। 25 ਸਾਲ ਤੋਂ ਉੱਪਰ ਵੀ ਹਰੇਕ ਬੰਦੇ ਦੀ ਇਹ ਇੱਛਾ ਵੀ ਮੈਂ ਕਿਸੇ ਨਾ ਕਿਸੇ ਵੇਲੇ ਇੱਕ ਦਫਾ ROYAL ENFIELD motorcycle ਜ਼ਰੂਰ ਲੈਣਾ।
ਇਹ ਉਸ ਕਿਸਮ ਦਾ ਮੋਟਰਸਾਈਕਲ ਬਣਾਇਆ ਔਰ ਇੱਕ ਦਫਾ ਲੈ ਕੇ ਫਿਰ ਦੁਬਾਰਾ ਉਹ ਇਹਨੂੰ ਚੇਂਜ ਨਹੀਂ ਕਰ ਸਕਦਾ। ਜਿਹਨੇ ਇੱਕ ਦਫਾ Royal Enfield ਮੋਟਰਸਾਈਕਲ ਚਲਾ ਲਿਆ, ਉਹ ਫਿਰ ਮੁੜ ਕੇ ਨਾ ਤਾਂ ਉਹ ਜਾਵਾ ਚਲਾ ਸਕੇ, ਨਾ ਉਹ ਬਜਾਜ ਚਲਾ ਸਕੇ, ਨਾ ਉਹ ਹੋਂਡਾ ਚਲਾ ਸਕੇ। ਜਿਸ ਤਰ੍ਹਾਂ ਇੱਕ ਐਡਿਕਸ਼ਨ ਤੇ ਟੇਸਟ ਬਣ ਜਾਂਦਾ ਨਾ, ਇੰਨਾ ਇਹਦੇ ਨਾਲ ਅਟੈਚ ਤੇ ਫੈਸੀਨੇਟਡ ਹੋ ਜਾਂਦਾ ਵੀ ਇਹਦੇ ਮੁਕਾਬਲੇ ਦਾ ਕੋਈ ਮੋਟਰਸਾਈਕਲ ਨਹੀਂ ਰਹਿੰਦਾ।
ਸਰ, ਫਿਰ ਤਾਂ ਉਹੀ ਗੱਲ ਹੋ ਗਈ ਜੀ, ਜਿਵੇਂ ਆਪਾਂ ਕਹਿੰਦੇ ਆ Royal ENFIELD ਨੇ ਅੱਜ ਤੱਕ ਵੱਡੇ ਵੱਡੇ ਰਿਕਾਰਡ ਜਿਹੜੇ ਨੇ ਆਪਣੇ ਨਾਮ ਕੀਤੇ ਨੇ, ਵੱਡੇ ਵੱਡੇ ਰਿਕਾਰਡ ਤੋੜੇ ਨੇ, ਤੇ ਅੱਗੇ ਵੀ Royal ENFIELD ਵੱਲੋਂ ਰਿਕਾਰਡ ਵੱਡਾ ਇੱਕ ਕਾਇਮ ਕੀਤਾ ਗਿਆ।
ਹਾਂ, ਤੁਸੀਂ ਇੱਕ ਹੋਰ ਇਹਦੀ ਖਾਸੀਅਤ ਸਮਝੋ। ਲੋਕਾਂ ਨੇ ਬੜੀਆਂ ਬੜੀਆਂ ਕਾਰਾਂ ਰੱਖੀਆਂ, BMW ਰੱਖਿਆ, ਆਡੀ ਰੱਖੀ ਆ, ਮਰਸੀਡੀਜ਼ ਰੱਖੀ ਹੋਈ ਆ, ਉਹਨਾਂ ਨੇ Royal Enfield ਰੱਖਿਆ ਹੋਇਆ। ਉਹ ਹਫਤੇ ਬਾਅਦ ਸੈਰ ਕਰਨ ਵਾਸਤੇ, ਇੰਜੋਇਮੈਂਟ ਵਾਸਤੇ, ਪਲੇਜ਼ਰ ਵਾਸਤੇ ਰੱਖਿਆ ਹੋਇਆ, ਤਾਂ ਕਿ ਅਸੀਂ ਇਸ ਮੋਟਰਸਾਈਕਲ ਦੀ ਰਾਈਡ ਲੈ ਕੇ ਜਿਹੜੀ ਲਾਈਫ ਦੀ ਇੰਜੋਇਮੈਂਟ ਆ ਤੇ ਐਂਟਰਟੇਨਮੈਂਟ ਆ, ਉਹ ਦੂਰ ਕਰੀਏ। ਉਹਨਾਂ ਦੀ BMW ਤੇ ਮਰਸੀਡੀਜ਼ ਵਗੈਰਾ ਤਾਂ ਸ਼ਾਇਦ ਉਹਨਾਂ ਦਾ ਡਰਾਈਵਰ ਧੋ ਹੁੰਦਾ, ਲੇਕਿਨ Royal Enfield ਮੋਟਰਸਾਈਕਲ ਨੂੰ ਬੰਦਾ ਆਪਣੇ ਹੱਥ ਨਾਲ ਚਮਕਾਉਂਦਾ। ਇਹ ਇਸ ਕਿਸਮ ਦਾ ਮੋਟਰਸਾਈਕਲ ਹੈ। ਯਾਨੀ ਜਿਸ ਤਰ੍ਹਾਂ ਆਪਾਂ ਸਮਝਦੇ ਹਾਂ ਨਾ ਵੀ ਇੱਕ ਹਸਬੈਂਡ ਤੇ ਵਾਈਫ ਦਾ ਰਿਸ਼ਤਾ ਬਣ ਜਾਂਦਾ, ਇਹ ਇੱਕ ਉਹ ਚੀਜ਼ ਬੰਦੇ ਦੀ ਲਾਈਫ ਦੇ ਵਿੱਚ ਹੈਗੀ ਆ ਫੈਸੀਨੇਟਡ, ਵੀ Royal Enfield ਮੋਟਰਸਾਈਕਲ ਜਿਹੜਾ ਹੈਗਾ ਉਹਦੇ ਨਾਲ ਇੰਨਾ ਅਟੈਚ ਤੇ ਫੈਸੀਨੇਟਡ।
जब Royal ENFIELD चले तो दुनिया रास्ता दे।
ਹਾਂ ਹਾਂ
ਉਹ ਗੱਲ ਬਿਲਕੁਲ ਆਪਣੀ ਵਿਸ਼ੇ ਦੀ ਤਾਂ ਵੀ ਬਿਲਕੁਲ ਢੁਕਦੀ ਹੈ।
ਬੁਲਟ ਬੁਲਟ ਮੇਰੀ ਜਾਨ।
ਬਿਲਕੁਲ ਜੀ, ਬਿਲਕੁਲ। ਤੇ ਆਪਾਂ ਆਪਣੇ ਕਸਟਮਰ ਦੀ ਪਸੰਦ ਦੇ ਬਾਰੇ ਚ ਤੁਸੀਂ ਕੀ ਆਸ ਰੱਖਦੇ ਹੋ, ਕਿੰਨਾ ਪਸੰਦ ਆਏਗਾ ਜੀ ਆਪਣਾ ਜਿਹੜਾ ਨਵਾਂ ਲਾਂਚ ਕੀਤਾ ਗਿਆ ਜੀ?
ਤੁਸੀਂ ਪਸੰਦ ਦੀ ਗੱਲ ਪੁੱਛਦੇ ਹੋ, ਮੈਂ ਕਹਿੰਦਾ ਲੋਕ ਕਹਿੰਦੇ ਜੀ ਸਾਨੂੰ ਦਿਓਗੇ ਕਿਸ ਵੇਲੇ? ਜਿਹੜਾ ਖੜਾ ਤੁਹਾਨੂੰ ਆਇਆ ਅਸੀਂ ਡਿਸਪਲੇ ਵਾਸਤੇ, ਕੋਈ ਤੁਸੀਂ ਸਾਤੋਂ, ਅਸੀਂ ਖੈਰ ਉਹ ਕੰਮ ਦੇ ਵਿੱਚ ਪੈਂਦੇ ਨਹੀਂ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਲੈ ਕੇ ਸਾਨੂੰ ਆ ਹੀ ਦੇ ਦਿਓ, ਅੱਜ ਹੀ ਦੇ ਦਿਓ ਮੋਟਰਸਾਈਕਲ। ਇੰਨੀ ਡਿਮਾਂਡ ਹੈ।
ਬਾਊ ਜੀ, ਸਮਾਜ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਮੇਰਾ ਮੈਸੇਜ ਦੋ ਨੇ, ਇੱਕ ਤਾਂ ਸਮਾਜ ਵਾਸਤੇ, ਇੱਕ ਓਨਰ ਵਾਸਤੇ ਜਿਹਨੇ ਮੋਟਰਸਾਈਕਲ ਸਮਝ ਲਓ ਓਨ ਕੀਤੀ ਆ, ਖਰੀਦੀ ਆ, ਆਪਣੇ ਪਰਸਨਲ ਯੂਜ਼ ਵਾਸਤੇ ਰੱਖੀ ਆ। ਦੇਖੋ, ਸਮਾਜ ਵਾਸਤੇ ਤਾਂ ਅੱਜ ਕੱਲ੍ਹ ਜਿਹੜਾ ਐਨਵਾਇਰਮੈਂਟਲ ਕੰਟਰੋਲ ਆ ਤੇ ਗਲੋਬਲ ਵਾਰਮਿੰਗ ਹੋ ਰਹੀ ਆ, ਉਹਦੇ ਵਾਸਤੇ ਸਾਡੀ ਸਾਰੀ ਦੁਨੀਆ ਦਾ ਵੀ ਫੋਕਸ ਆ ਔਰ ਹਿੰਦੁਸਤਾਨ ਦਾ ਵੀ ਫੋਕਸ ਹੈਗਾ ਮੋਸਟਲੀ ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ ਜਾਂ ਪੋਲੂਸ਼ਨ ਨੂੰ ਬਚਾਉਣ ਵਾਸਤੇ। ਕੰਪਲੀਟ ਫੋਕਸ ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਵਾਸਤੇ ਜੇ ਅਸੀਂ ਸਭ ਕੁਛ ਦੇ ਸਕੇ ਹਾਂ ਤਾਂ ਪੋਲੂਸ਼ਨ ਨੂੰ ਕੰਟਰੋਲ ਕਰੀਏ, ਔਰ ਮੈਕਸਿਮਮ ਪੋਲੂਸ਼ਨ ਨੂੰ ਕੰਟਰੋਲ ਕਰਨ ਵਾਸਤੇ ਇਹਦੇ ਮੁਕਾਬਲੇ ਦਾ ਹਾਲੇ ਤੱਕ ਆਲਮੋਸਟ ਜ਼ੀਰੋ ਪੋਲੂਸ਼ਨ, ਆਲਮੋਸਟ ਜ਼ੀਰੋ ਪੋਲੂਸ਼ਨ ਤੇ ਮੋਟਰਸਾਈਕਲ ਲਿਆਂਦਾ।
ਤੇ ਜਿੱਥੇ ਤੱਕ ਮਾਲਕ ਵਾਸਤੇ, ਓਨਰ ਵਾਸਤੇ, ਉਹਦੇ ਵਾਸਤੇ ਮਿਨੀਮਮ ਮੇਨਟੇਨੈਂਸ ਕਾਸਟ, ਇੱਕ ਸਮਝਦਾ ਨਾ ਬੰਦਾ ਵੀ ਮੈਂ ਬੜੀ ਬੜੀ ਇਹਨੂੰ ਮੇਨਟੇਨੈਂਸ ਵਾਸਤੇ ਵੀ ਓਨੇ ਪੈਸੇ ਮੇਰੇ ਲੱਗਣਗੇ, ਲੇਕਿਨ ਇਹਦੀ ਮੇਨਟੇਨੈਂਸ ਕਾਸਟ ਵੀ ਆਲਮੋਸਟ ਨੈਗਲੀਜੀਬਲ, ਆਲਮੋਸਟ ਨੈਗਲੀਜੀਬਲ। ਸੋ ਓਨਰ ਵਾਸਤੇ ਵੀ ਫਾਇਦਾ ਤੇ ਸਾਡੇ ਐਨਵਾਇਰਮੈਂਟ ਵਾਸਤੇ ਵੀ ਫਾਇਦਾ। ਇਹਦੇ ਮੁਕਾਬਲੇ 'ਚ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਸ਼ਾਇਦ ਹੀ ਕੋਈ ਮੋਟਰਸਾਈਕਲ ਹੋਵੇ।
ਸਰ, ਲਾਸਟ ਦੇ ਵਿੱਚ ਅਸੀਂ ਤੁਹਾਨੂੰ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜਾਣਕਾਰੀ ਸ਼ੇਅਰ ਕਰਨ ਵਾਸਤੇ।
450 ਸੀ.ਸੀ ਕੈਟਾਗਰੀ ਦੇ ਵਿੱਚ Royal Enfield ਦੀ ਦੂਸਰੀ ਬਾਈਕ ਲਾਂਚ ਕੀਤੀ ਗਈ ਹੈ। ਪਹਿਲੀ ਸੀ ਹਿਮਾਲਯਨ, ਦੂਸਰੀ ਇਹ ਗਰਿੱਲਾ ਕਰਕੇ ਜਿਹਦਾ ਨਾਮ ਰੱਖਿਆ ਗਿਆ, ਇਹ ਬਾਈਕ ਲਾਂਚ ਕੀਤੀ ਗਈ ਹੈ। ਇਸ ਬਾਈਕ ਦੇ ਵਿੱਚ ਫੀਚਰ ਜਿਹੜੇ ਤੁਸੀਂ ਦੇਖੋਗੇ, ਪਹਿਲਾਂ ਲਗਭਗ ਤੁਸੀਂ ਸਾਰੇ ਫੀਚਰ ਹਿਮਾਲਯਨ 'ਚ ਦੇਖ ਚੁੱਕੇ ਹੋ, ਸੇਮ ਫੀਚਰ ਦੇ ਨਾਲ ਇਹ ਬਾਈਕ ਜਿਹੜੀ ਲਾਂਚ ਕੀਤੀ ਗਈ ਹੈ ਔਰ ਸਾਰੇ ਐਡਵਾਂਸਡ ਫੀਚਰਸ ਨੇ, ਐਡਵਾਂਸ ਟੈਕਨੋਲੋਜੀ ਦੇ ਨਾਲ ਇਹ ਬਾਈਕ ਲਾਂਚ ਕੀਤੀ ਗਈ ਹੈ ਔਰ ਬਹੁਤ ਹੀ ਵੈਲ ਫਰਨਿਸ਼ਡ ਕੁਆਲਿਟੀ ਦੇ ਨਾਲ ਬਾਈਕ ਲਾਂਚ ਕੀਤੀ ਗਈ ਹੈ। ਤੁਸੀਂ ਇਹਦੇ ਵਿੱਚ ਦੇਖੋਗੇ TFT display ਮਿਲ ਜੇਗੀ ਤੁਹਾਨੂੰ, ਚਾਰਜਿੰਗ ਪੋਰਟ ਮਿਲ ਜੇਗਾ ਔਰ ਕੰਫਰਟੇਬਲ ਸੀਟ ਮਿਲੇਗੀ, ਚੌੜੇ ਟਾਇਰ ਮਿਲਣਗੇ ਔਰ ਡਿਜ਼ਾਈਨ ਜਿਹੜਾ ਹੋਏਗਾ ਬਿਲਕੁਲ ਹਟ ਕੇ, ਪੂਰੀ ਮਾਰਕੀਟ ਦੇ ਹਰ ਬਾਈਕ ਨਾਲੋਂ ਹਟ ਕੇ ਡਿਜ਼ਾਈਨ ਮਿਲੇਗਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਯੰਗਸਟਰ ਨੂੰ ਪਸੰਦ ਕੀਤਾ ਜਾ ਰਿਹਾ ਹੈ।
ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਜੀ। ਆਪਾਂ ਹੁਣ ਦੇਖ ਰਹੇ ਸੀ ਬਾਈਕ ਨੂੰ, ਬਹੁਤ ਵਧੀਆ ਲੱਗ ਰਹੀ ਸੀ ਬਾਈਕ ਔਰ ਬਿਲਕੁਲ ਦੇਖਣ ਤੇ ਹੀ ਪਤਾ ਲੱਗਦਾ ਹੈ ਜੀ ਇਹ ਯੂਥ ਦੀ ਪਹਿਲੀ ਪਸੰਦ ਬਣੀ।
ਪਹਿਲੀ ਪਸੰਦ ਨੂੰ। ਅੱਜ Royal Enfield ਦੇ ਬਰਨਾਲਾ ਆਟੋਮੋਬਾਈਲ ਸ਼ੋਰੂਮ ਦੇ ਵਿੱਚ ਜਿਹੜੀ ਬਾਈਕ Royal Enfield ਦੀ ਗਰਿੱਲਾ ਲਾਂਚ ਕੀਤੀ ਗਈ ਹੈ 450 ਸੀਸੀ ਦੇ ਵਿੱਚ। ਇਹ ਸਾਡੀ Royal Enfield ਦੀ ਸੈਕੰਡ ਬਾਈਕ ਹੈ ਇਸ ਕੈਟਾਗਰੀ ਦੇ ਵਿੱਚ। ਪਹਿਲੀ ਸਾਡੀ ਹਿਮਾਲਯਨ ਬਾਈਕ ਸੀ ਔਰ ਦੂਸਰੀ ਗਰਿੱਲਾ ਜਿਹੜੀ ਇਹ ਲਾਂਚ ਕੀਤੀ ਗਈ ਹੈ। ਇਹ ਬਾਈਕ ਸ਼ੋਰੂਮ ਦੇ ਓਨਰ ਮਿਸਟਰ SR Singla ਵੱਲੋਂ ਲਾਂਚ ਕੀਤੀ ਗਈ ਹੈਗੀ ਹੈ। ਇਸ ਬਾਈਕ ਦੇ ਫੀਚਰਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਇਸ ਦੇ ਵਿੱਚ ਦੇਖੋ, TFT display ਦੇ ਨਾਲ ਇਹ ਜਿਹੜੀ ਬਾਈਕ ਲਾਂਚ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਸ ਡਿਸਪਲੇ ਦੇ ਵਿੱਚ ਇਹ ਹੈ ਕਿ ਤੁਸੀਂ ਰਾਈਡ ਕਰਦੇ ਹੋਏ ਆਪਣੇ ਫੋਨ ਕਾਲਸ ਅਟੈਂਡ ਕਰ ਸਕਦੇ ਹੋ, ਮੈਸੇਜ ਦੇਖ ਸਕਦੇ ਹੋ। ਇਹਦੇ ਵਿੱਚ ਨਿਊਟਰਲ ਮੀਟਰ ਦੀ ਫੈਸਿਲਿਟੀ ਹੈਗੀ ਹੈ, ਇਹ 'ਚ ਨੈਵੀਗੇਸ਼ਨ, ਮੈਪਸ, ਕਈ ਤਰ੍ਹਾਂ ਦੀਆਂ ਫੈਸਿਲਿਟੀਜ਼ ਹੈ ਜਿਹੜੀਆਂ ਕਿ ਸਾਨੂੰ ਰਾਈਡ ਕਰਦੇ ਸਮੇਂ ਜ਼ਰੂਰਤ ਪੈਂਦੀ ਹੈ। ਔਰ ਇਹ ਜਿਹੜੀ ਬਾਈਕ ਹੈਗੀ ਹੈ ਲਿਕੁਇਡ ਕੂਲਡ ਇੰਜਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਲਿਕੁਇਡ ਕੂਲਡ ਇੰਜਨ ਦੇ ਵਿੱਚ ਲਾਂਚ ਕੀਤੀ ਗਈ ਹੈਗੀ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਚਾਰਜਿੰਗ, ਅਗਰ ਬਾਈਕ ਚਲਾਉਂਦੇ ਹੋਏ ਬਾਈ ਚਾਂਸ ਤੁਹਾਡੇ ਫੋਨ ਦੀ ਬੈਟਰੀ ਲੋ ਹੋ ਜਾਂਦੀ ਹੈ ਤੇ ਇਹਦੇ ਵਿੱਚ ਚਾਰਜਿੰਗ ਪੋਰਟ ਵੀ ਦਿੱਤਾ ਗਿਆ ਹੈ। ਔਰ ਇਹਦਾ ਟੈਂਕ ਜਿਹੜਾ ਬੜਾ ਹੀ ਅਟਰੈਕਟਿਵ ਬਣਾਇਆ ਗਿਆ, ਬੜਾ ਸੈਕਸੀ ਸਟਾਈਲ ਦੇ ਵਿੱਚ ਜਿਹੜਾ ਟੈਂਕ ਬਣਾਇਆ ਗਿਆ, 11 ਲੀਟਰ ਦੀ ਕਪੈਸਿਟੀ ਦੇ ਨਾਲ ਇਹ ਟੈਂਕ ਬਣਾਇਆ ਗਿਆ। ਔਰ ਇਹਦੀ ਸੀਟ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਕੰਫਰਟੇਬਲ ਸੀਟ ਦਿੱਤੀ ਗਈ ਹੈ। ਔਰ ਮੈਂ ਟਾਇਰਾਂ ਦੀ ਗੱਲ ਕਰਾਂ ਕਿ ਟਾਇਰ ਅੱਜ ਤੱਕ ਦੇ Royal Enfield ਦੇ ਵਿੱਚ ਸਭ ਤੋਂ ਜ਼ਿਆਦਾ ਚੌੜੇ ਟਾਇਰ ਦਿੱਤੇ ਗਏ ਹੈਗੇ ਆ। ਇੱਕ 60 ਬਾਈ 160 mm ਦੇ ਟਾਇਰ ਜਿਹੜੇ ਇਹਦੇ ਵਿੱਚ ਦਿੱਤੇ ਗਏ ਆ।
ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ, ਬਾਈਕ ਦੇ ਵਿੱਚ ਪੰਜ ਕਲਰਾਂ ਦੇ ਵਿੱਚ ਇਹ ਬਾਈਕ ਲਾਂਚ ਕੀਤੀ ਗਈ ਹੈਗੀ ਹੈ। ਜੋ ਇਹਦਾ ਐਕਸ ਸ਼ੋਰੂਮ ਪ੍ਰਾਈਸ ਹੈ, ਬੇਸ ਮਾਡਲ 2,39,000 ਤੋਂ ਸਟਾਰਟ ਹੋ ਕੇ 2,49,000 ਮਿਡਲ ਮਾਡਲ, ਔਰ ਜਿਹੜਾ ਹਾਇਰ ਸਾਈਡ ਮਾਡਲ ਆ ਜਾਂਦਾ ਸਾਡਾ, ਉਹ 2,54,000 ਐਕਸ ਸ਼ੋਰੂਮ ਪ੍ਰਾਈਸ ਤੋਂ ਸਟਾਰਟ ਹੁੰਦਾ ਹੈ। ਦੇਖੋ, ਇਹ ਜਿਹੜੀ ਬਾਈਕ ਹੈਗੀ ਹੈ, ਇਹ ਲੋਕਾਂ ਦੀ ਉਮੀਦ ਦੇ ਹਿਸਾਬ ਨਾਲ ਹੀ ਬਣਾਈ ਗਈ ਹੈਗੀ ਹੈ। ਔਰ ਜੇ ਆਪਾਂ ਕਹਿ ਲਈਏ ਪੰਜਾਬੀ ਜਿਸ ਤਰ੍ਹਾਂ ਕਹਿੰਦੇ ਆ, ਪੈਸਾ ਵਸੂਲ ਬਾਈਕ ਹੈ, ਬਿਲਕੁਲ ਪੈਸਾ ਵਸੂਲ ਬਾਈਕ ਹੈਗੀ ਹੈ। ਔਰ ਇਸ ਦੇ ਵਿੱਚ ਜਿਹੜੇ ਪ੍ਰਾਈਸ ਬੜੇ ਹੀ ਕੰਪੀਟੀਟਿਵ ਪ੍ਰਾਈਸ ਰੱਖੇ ਗਏ ਆ, ਬੜੇ ਹੀ ਲਗਾ ਲਓ ਕਿ ਤੁਸੀਂ ਮਾਰਕੀਟ ਦੇ ਵਿੱਚ ਸਭ ਤੋਂ ਸਸਤੀ ਬਾਈਕ ਲਗਾ ਲਈਏ ਔਰ ਇਸ ਕੈਟਾਗਰੀ ਦੇ ਵਿੱਚ ਤੇ ਬਹੁਤ ਹੀ ਕੰਪੀਟੀਟਿਵ ਪ੍ਰਾਈਸ ਦੇ ਵਿੱਚ ਲਾਂਚ ਕੀਤੀ ਗਈ ਹੈ, ਤਾਂ ਕਿ ਇਹ ਹਰ ਯੰਗਸਟਰ, ਹਰ ਤਰ੍ਹਾਂ ਦਾ, ਜਿਸ ਤਰ੍ਹਾਂ ਕਿ ਸਕੂਲ ਬੁਆਏਜ਼ ਹੈਗੇ ਆ, ਕਾਲਜ ਬੁਆਏਜ਼ ਹੈਗੇ ਆ, ਉਹਨਾਂ ਦੀ ਅਪਰੋਚ ਇਸ ਬਾਈਕ ਤੱਕ ਹੋ ਸਕੇ। ਇਸ ਨੂੰ ਧਿਆਨ ਵਿੱਚ ਰੱਖਦੇ ਹੀ ਇਸ ਦਾ ਜਿਹੜਾ ਪ੍ਰਾਈਸ ਰੱਖਿਆ ਗਿਆ।
ਬਲਵਿੰਦਰ ਜੀ, ਸਮਾਜ ਵਾਸਤੇ ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ?
ਦੇਖੋ ਜੀ, ਸਮਾਜ ਵਾਸਤੇ ਸਾਡੇ ਦੋ ਮੈਸੇਜ ਹੈਗੇ ਆ। ਪਹਿਲਾ ਮੈਸੇਜ ਸਾਡਾ ਇਹ ਹੈਗਾ ਆ ਕਿ ਜਿਸ ਤਰ੍ਹਾਂ ਸਾਨੂੰ ਪਹਿਲਾਂ ਸਮਾਜ ਨੇ, ਲੋਕਾਂ ਨੇ, ਕਸਟਮਰਸ ਨੇ ਪਿਆਰ ਦਿੱਤਾ ਹੈਗਾ ਆ, ਉਸ ਤਰ੍ਹਾਂ ਹੀ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਇਸ ਬਾਈਕ ਨੂੰ ਲੈ ਕੇ ਵੀ ਸਾਨੂੰ ਪੂਰਾ ਪੂਰਾ ਲੋਕਾਂ ਦਾ ਸਹਿਯੋਗ ਮਿਲੇਗਾ। ਔਰ ਦੂਸਰਾ ਜਿਹੜਾ ਸਾਡਾ ਸਭ ਤੋਂ ਵੱਡਾ ਮੈਸੇਜ ਜਿਹੜਾ ਹੈਗਾ ਆ ਪਬਲਿਕ ਲਈ, ਸਮਾਜ ਲਈ, ਉਹ ਇਹ ਹੈਗਾ ਕਿ ਉਹ ਸਾਡੀ ਬਾਈਕਸ ਨੂੰ ਪਰਚੇਜ਼ ਕਰਨ, ਕਿਉਂਕਿ ਇਹ ਬਾਈਕਸ ਜਿਹੜੀਆਂ ਹੈਗੀਆਂ ਜ਼ੀਰੋ ਪੋਲਿਊਸ਼ਨ ਬਾਈਕਸ ਹੈਗੀਆਂ ਮਾਰਕੀਟ ਦੇ ਵਿੱਚ ਜੋ ਲਾਂਚ ਕੀਤੀਆਂ ਜਾ ਰਹੀਆਂ। ਔਰ ਇਹ ਬਾਈਕ ਵੀ ਸਪੈਸ਼ਲੀ ਜ਼ੀਰੋ ਪੋਲਿਊਸ਼ਨ ਦੇ ਨਾਲ ਲਾਂਚ ਕੀਤੀ ਗਈ ਹੈ, ਤਾਂ ਕਿ ਜਿਹੜਾ ਪੋਲਿਊਸ਼ਨ ਹੈਗਾ ਆ ਉਹ ਘਟ ਸਕੇ, ਕਿਉਂਕਿ ਇਹਦੇ ਵਿੱਚ ਇਕੱਲੀ ਗਵਰਨਮੈਂਟ ਕੁਝ ਨਹੀਂ ਕਰ ਸਕਦੀ ਔਰ ਇਕੱਲੇ ਲੋਕ ਕੁਝ ਨਹੀਂ ਕਰ ਸਕਦੇ। ਹਰ ਬੰਦੇ ਦੀ ਇਨਵੋਲਵਮੈਂਟ ਦੇ ਨਾਲ ਹੀ ਜਿਹੜਾ ਪੋਲਿਊਸ਼ਨ ਨੂੰ ਕੰਟਰੋਲ ਕੀਤਾ ਜਾ ਸਕਦਾ। ਔਰ ਇਸੇ ਲਈ ਅਸੀਂ ਕਹਿੰਦੇ ਹਾਂ ਕਿ ਇਹ ਜ਼ੀਰੋ ਪੋਲਿਊਸ਼ਨ ਬਾਈਕਸ ਕਸਟਮਰ ਨੂੰ ਪਰਚੇਜ਼ ਕਰਨੀ ਚਾਹੀਦੀ ਹੈ।
ਬਲਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਜਾਣਕਾਰੀ ਔਰ ਕੀਮਤੀ ਸਾਡੇ ਨਾਲ ਸ਼ੇਅਰ ਕੀਤਾ।
ਆਓ, thank you, thank you Lakhvir ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।